ਜੈ ਮਾਤਾ ਦੀ ਦੋਸਤੋ, ਨਗਮ ਬੇਟਾ ਆਏ ਸੀ, ਨਗਮ ਵਰਮਾ ਇਹਨਾਂ ਦਾ ਨਾਮ ਹੈ। ਇਹਨਾਂ ਨੂੰ ਲੈਪਟਾਪ ਦੀ ਛੋਟੀ ਜਿਹੀ ਪ੍ਰੋਬਲਮ ਸੀ ਇੱਕ, ਉਹ ਦਿਖਾਉਣ ਆਏ ਸੀ ਕਿ ਬ੍ਰੇਕ ਹੋ ਗਿਆ ਮੇਰਾ। ਚਲੋ ਮੈਂ ਇਹਦਾ ਸੋਲਿਊਸ਼ਨ ਕਰਵਾਇਆ ਕਾਰੀਗਰ ਤੋਂ। ਮੈਂ ਕਿਹਾ ਵੀ ਬੇਟਾ, ਵੈਸੇ ਤਾਂ ਨਹੀਂ ਅਸੀਂ ਕਰਦੇ, ਚਲੋ ਕੋਈ ਗੱਲ ਨਹੀਂ, ਕਰਵਾਨਾ ਮੈਂ ਤੇਰਾ। ਔਰ ਦਸ ਕੁ ਮਿੰਟ ਇਹਨਾਂ ਨੂੰ ਮੈਂ ਬਿਠਾਇਆ, ਬਿਠਾਏ ਬਿਠਾਏ ਇਹਨਾਂ ਨੇ ਮੈਨੂੰ ਕਹਿੰਦੇ ਕਹਿੰਦੇ ਅੰਕਲ ਆ ਲਓ ਜੀ। ਮੈਂ ਪਕੜਿਆ, ਜਦੋਂ ਮੈਂ ਖੋਲ੍ਹਿਆ, ਮੈਂ ਕਿਹਾ ਬੇਟਾ ਕੀ ਹੈ? ਕਹਿੰਦੇ ਖੋਲ੍ਹ ਕੇ ਦੇਖੋ। ਇਹਨਾਂ ਨੇ ਮੇਰਾ ਸਕੈਚ ਬਣਾਇਆ ਹੋਇਆ ਜੀ। ਹਾਂਜੀ, ਇਹ ਦੇਖ ਲਓ ਛੋਟੇ ਬੱਚੇ ਦੇ ਵਿੱਚ ਭਾਵਨਾ ਕਿੰਨੀ ਹੈ ਮੇਰੇ ਪ੍ਰਤੀ। ਮਤਲਬ ਇਹ ਮੈਂ ਇਹਨਾਂ ਨੂੰ ਜਦੋਂ ਪੁੱਛਿਆ ਕਿ ਕਿੰਨਾ ਕੁ ਟਾਈਮ ਲੱਗਿਆ ਬੇਟਾ, ਕਦੋਂ ਆਈ ਤੁਹਾਨੂੰ, ਮਤਲਬ ਖਿਆਲ 'ਚ ਕਿਵੇਂ ਆਇਆ? ਕਹਿੰਦੇ ਅੰਕਲ ਤੁਹਾਡੀਆਂ ਰੀਲਸ ਵਗੈਰਾ ਅਸੀਂ ਦੇਖਦੇ ਹਾਂ ਕਾਫੀ, ਸਾਨੂੰ ਵਧੀਆ ਲੱਗਦਾ। ਮਲੌਦ ਦੇ ਲੋਕਲ ਹੀ ਨੇ। ਔਰ ਬਹੁਤ ਮੈਨੂੰ ਮਨ ਨੂੰ ਬੜਾ ਉਹ ਲੱਗਿਆ ਹੈ ਨਾ, ਮੈਂ ਬਹੁਤ ਇੰਪਰੈਸਡ ਹੋਇਆ ਬਹੁਤ ਜ਼ਿਆਦਾ ਕਿ ਮੈਨੂੰ ਫਸਟ ਟਾਈਮ ਇੰਨਾ ਵਧੀਆ ਗਿਫਟ ਮਿਲਿਆ। ਔਰ ਮੈਂ ਬਲੀਵ ਹੀ, ਮਤਲਬ ਮੈਂ ਇਹਨੂੰ ਸ਼ੀਸ਼ੇ ਦੇ ਵਿੱਚ ਜੜਾਵਾਂਗਾ। ਔਰ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਨਾਈਸ। ਔਰ ਬੇਟਾ ਇਹ ਕਦੋਂ ਤੁਹਾਡੇ ਭਾਵਨਾ ਕਿਵੇਂ ਜਾਗੀ ਮਤਲਬ ਇਹ?
ਜੀ, ਤੁਹਾਡੀਆਂ ਰੀਲਸ ਦੇਖ ਦੇਖ ਕੇ।
ਅੱਛਾ ਅੱਛਾ, ਮਤਲਬ ਕਿੰਨੇ ਟਾਈਮ 'ਚ ਬਣਾਇਆ ਤੁਸੀਂ ਫਿਰ ਇਹ?
ਕਿ ਚਲੋ। ਇਹ ਜੀ ਤਿੰਨ ਘੰਟੇ ਲੱਗੇ ਆ ਜੀ ਇਹਨੂੰ।
ਤਿੰਨ ਤਿੰਨ ਘੰਟੇ ਲਗਾਤੇ।
ਹਾਂਜੀ।
ਇਹ ਤਾਂ ਬਹੁਤ ਜਮੀ ਮੇਰੇ ਵਰਗਾ ਹੀ ਬਣਾਇਆ ਤੁਸੀਂ।
ਹਾਂਜੀ ਹਾਂਜੀ।
ਹੈਂ, ਡਰਾਇੰਗ ਕਿੱਥੋਂ ਸਿੱਖਦੇ ਹੋ ਤੁਸੀਂ?
ਡਰਾਇੰਗ ਵੀ ਬਸ ਆਪਣੇ ਵੱਲ।
ਸਕੂਲ ਦੇ ਵਿੱਚ ਹੀ ਹੈ?
ਨਹੀਂ।
ਸ਼ੌਂਕ ਹੀ ਹੈ।
ਹਾਂਜੀ।
ਬਹੁਤ ਨਾਈਸ ਬੇਟਾ, ਗੋਡ ਬਲੈਸ। ਭਗਵਾਨ ਤੁਹਾਨੂੰ ਚ- ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਪੜ੍ਹਾਈ ਵਿੱਚ ਹਮੇਸ਼ਾ ਵਾਧਾ ਹੋਵੇ। Thank you, thank you so much, thank you. ਜੈ ਮਾਤਾ ਦੀ।